ਰੱਬੀ ਨੂਰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੋਹ ਸੁਦੀ ਸੱਤਵੀਂ ਨੂੰ 23 ਪੋਹ ਸੰਮਤ 1723 ਮੁਤਾਬਿਕ 22 ਦਸੰਬਰ 1666 ਈਸਵੀ ਨੂੰ ਪਟਨਾ ਸਾਹਿਬ, ਬਿਹਾਰ 'ਚ ਮਾਤਾ ਗੁਜਰੀ ਤੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗ੍ਰਹਿ ਵਿਖੇ ਹੋਇਆ। ਸੱਦੇ ਭੀਖਣ ਸ਼ਾਹ ਦੁਆਰਾ ਲਿਆਂਦੀਆਂ ਦੋ ਕੁੱਜੀਆਂ ਉੱਤੇ ਗੁਰੂ ਜੀ ਨੇ ਆਪਣੇ ਛੋਟੇ-ਛੋਟੇ ਹੱਥ ਧਰਦਿਆਂ ਇਸ ਗੱਲ ਦਾ ਫਰਮਾਨ ਦਿੱਤਾ ਸੀ ਕਿ ਉਹ ਹਿੰਦੂਆਂ ਅਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਹੋਣਗੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੇ ਦੌਰੇ ਤੋਂ 1670 ਈਸਵੀ 'ਚ ਵਾਪਿਸ ਆਏ। ਉਸ ਸਮੇਂ ਉਹਨਾਂ ਦੇ ਲਾਡਲੇ ਸੁਪੁੱਤਰ 3.5 ਸਾਲ ਦੇ ਹੋ ਚੁੱਕੇ ਸਨ। ਪਟਨੇ 'ਚ ਕੁਝ ਸਮਾਂ ਠਹਿਰਨ ਤੋਂ ਬਾਅਦ ਉਹ ਆਪਣੇ ਪਰਿਵਾਰ ਨੂੰ ਪਟਨੇ 'ਚ ਠਹਿਰਨ ਦਾ ਆਦੇਸ਼ ਦੇ ਕੇ ਵਾਪਿਸ ਪੰਜਾਬ ਆ ਗਏ। ਬਾਲ ਗੋਬਿੰਦ ਰਾਏ ਨੇ ਬਚਪਨ ਦੇ ਪਹਿਲੇ 5 ਸਾਲ ਪਟਨੇ 'ਚ ਬਿਤਾਏ ਸਨ। ਜਿੱਥੇ ਗੁਰੂ ਜੀ ਦਾ ਪ੍ਰਕਾਸ਼ ਹੋਇਆ, ਉਸ ਥਾਂ 'ਤੇ ਤਖਤ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹੈ, ਜੋ ਕਿ ਬਹੁਤ ਹੀ ਸੁੰਦਰ ਹੈ। ਇੱਥੇ ਹੀ ਇਤਿਹਾਸਿਕ ਖੂਹ ਹੈ, ਜਿਸ ਤੋਂ ਬੀਬੀਆਂ ਰਾਣੀਆਂ ਪਾਣੀ ਭਰ ਕੇ ਲੈ ਕੇ ਜਾਂਦੀਆਂ ਸਨ ਤੇ ਬਾਲਾ ਪ੍ਰੀਤਮ ਜੀ ਘੜਿਆਂ 'ਤੇ ਨਿਸ਼ਾਨਾ ਲਾ ਕੇ ਇਹਨਾਂ ਨੂੰ ਤੋੜ ਦਿੰਦੇ ਸਨ। ਨਿੱਤ ਦੀਆਂ ਸ਼ਿਕਾਇਤਾਂ ਤੋਂ ਤੰਗ ਆ ਕੇ ਮਾਤਾ ਗੁਜਰੀ ਜੀ ਨੇ ਇਸ ਖੂਹ ਨੂੰ ਖਾਰਾ ਹੋਣ ਦਾ ਸ਼ਰਾਪ ਦੇ ਦਿੱਤਾ। ਇੱਥੇ ਹੀ ਬਾਲਾ ਗੁਰੂ ਜੀ ਦੀ ਪਹਿਲੀ ਪੁਸ਼ਾਕ ਸ਼ੀਸ਼ੇ 'ਚ ਮੜ੍ਹਾ ਕੇ ਰੱਖੀ ਹੋਈ ਹੈ। ਉਹ ਪਲੰਘ ਵੀ ਹੈ ਜਿਸ 'ਤੇ ਗੁਰੂ ਜੀ ਬਿਰਾਜਦੇ ਸਨ। ਇਹਨਾਂ ਦੇ ਇਲਾਵਾ ਗੁਰੂ ਜੀ ਦੇ ਤੀਰ, ਸੈਫ, ਕਟਾਰ, ਕੰਘਾ, ਖੜਾਵਾਂ, ਚੱਕਰ, ਕਬੀਰ ਦੀ ਖੱਡੀ, ਮਾਤਾ ਸਾਹਿਬ ਕੌਰ ਦੇ ਹੁਕਮਨਾਮੇ ਸ਼ਾਮਿਲ ਹਨ। ਤਖਤ ਸਾਹਿਬ ਦੇ ਨਾਲ ਹੀ ਹੈ ਗੁਰਦੁਆਰਾ ਗੋਬਿੰਦ ਘਾਟ, ਜੋ ਗੰਗਾ ਨਦੀ ਦੇ ਕਿਨਾਰੇ 'ਤੇ ਹੈ। ਇੱਥੇ ਹੀ ਬਾਲ ਗੁਰੂ ਜੀ ਨੇ ਅਸਾਮ ਦੇ ਰਾਜੇ ਵੱਲੋਂ ਭੇਟ ਕੀਤਾ ਸੋਨੇ ਦਾ ਜੜਿਆ ਹੋਇਆ ਕੜਾ ਗੰਗਾ ਨਦੀ 'ਚ ਸੁੱਟ ਦਿੱਤਾ ਸੀ। ਜਦੋਂ ਮਾਤਾ ਜੀ ਨੇ ਪੁੱਛਿਆ ਕੜਾ ਕਿੱਥੇ ਹੈ, ਬਾਲ ਜੀ ਨੇ ਦੂਸਰਾ ਕੜਾ ਵੀ ਉਸੇ ਜਗ੍ਹਾ ਸੁੱਟ ਕੇ ਦੱਸਿਆ ਕਿ ਪਹਿਲਾ ਕੜਾ ਵੀ ਇੱਥੇ ਹੀ ਸੁੱਟਿਆ ਸੀ। ਗੁਰੂ ਜੀ ਨੇ ਦੁਨਿਆਵੀ ਮੋਹ ਮਾਇਆ ਤੋਂ ਨਿਰਲੇਪਤਾ ਦਾ ਸੰਕੇਤ ਦਿੱਤਾ ਸੀ। ਇੱਥੇ ਹੀ ਪੰਡਿਤ ਸ਼ਿਵਦੱਤ ਨੂੰ ਆਪ ਜੀ ਦੇ ਰਾਮ ਰੂਪ 'ਚ ਦਰਸ਼ਨ ਹੋਏ ਸਨ। ਪਵਿੱਤਰ ਗੰਗਾ ਦਾ ਵਿਸ਼ਾਲ ਘੇਰਾ ਅਜੀਬ ਖਿੱਚ ਤੇ ਸਕੂਨ ਦਾ ਕੇਂਦਰ ਹੈ। ਮੈਣੀ ਸੰਗਤ ਬਾਲ ਲੀਲਾ ਗੁਰਦੁਆਰਾ ਸਾਹਿਬ ਹੈ। ਇਹ ਵੀ ਤਖਤ ਸਾਹਿਬ ਦੇ ਨਾਲ ਹੀ ਹੈ। ਫਤਿਹ ਚੰਦ ਦੀ ਰਾਣੀ ਬਿਸ਼ੰਬਰ ਦੇਵੀ ਦਾ ਬਾਲ ਗੁਰੂ ਨਾਲ ਬਹੁਤ ਸਨੇਹ ਸੀ। ਉਹਨਾਂ ਦੀ ਆਪਣੀ ਕੋਈ ਔਲਾਦ ਨਹੀਂ ਸੀ। ਰਾਣੀ ਦੇ ਮਨ 'ਚ ਇੱਛਾ ਸੀ ਕਿ ਉਸ ਦੀ ਵੀ ਬਾਲ ਪ੍ਰੀਤਮ ਵਰਗੀ ਔਲਾਦ ਹੋਵੇ। ਗੁਰੂ ਜੀ ਨੇ ਕਿਹਾ, ਮੇਰੇ ਵਰਗਾ ਤਾਂ ਮੈਂ ਹੀ ਹਾਂ, ਮੈਨੂੰ ਹੀ ਆਪਣਾ ਪੁੱਤਰ ਸਮਝੋ। ਰਾਣੀ ਨਿਹਾਲ ਹੋ ਗਈ ਤੇ ਗੁਰੂ ਜੀ ਨੂੰ ਲਾਲ ਜੀ ਕਹਿ ਕੇ ਬੁਲਾਉਂਦੇ ਰਹੇ। ਰਾਣੀ ਦੇ ਮਹਿਲ ਦਾ ਹਿੱਸਾ ਅਜੇ ਵੀ ਉਵੇਂ ਹੀ ਸੰਭਾਲਿਆ ਹੋਇਆ ਹੈ। ਇੱਥੇ ਗੁਰੂ ਜੀ ਦੇ ਪੈਰਾਂ ਦਾ ਜੋੜਾ, ਮਿੱਟੀ ਦੇ ਗੁਲੇਲੇ, ਇਤਿਹਾਸਿਕ ਵਸਤਾਂ ਸਾਂਭੀਆਂ ਹਨ।
ਯਾਤਰੀਆਂ ਦੇ ਨਿਵਾਸ ਲਈ ਆਧੁਨਿਕ ਸਰਾਂ ਹੈ। ਚਾਰ ਗੁਰਦੁਆਰੇ ਹੋਰ ਜੋ ਕੁਝ ਦੂਰੀ 'ਤੇ ਹਨ, ਗੁਰੂ ਕਾ ਬਾਗ, ਸੁਨਾਰ ਟੋਲੀ, ਗਊ ਘਾਟ ਤੇ ਹਾਂਡੀ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਗੁਰਦੁਆਰਾ ਸਾਹਿਬ ਤੋਂ ਬੱਸਾਂ ਜਾਂਦੀਆਂ ਹਨ। ਗੁਰੂ ਕਾ ਬਾਗ ਗੁਰਦੁਆਰਾ ਸਾਹਿਬ, ਇਹ ਤਖਤ ਸਾਹਿਬ ਤੋਂ ਲਗਭਗ 2 ਕਿਲੋਮੀਟਰ ਦੀ ਦੂਰੀ 'ਤੇ ਹੈ। ਤੇਗ ਬਹਾਦਰ ਜੀ ਅਸਾਮ ਦੇ ਦੌਰੇ ਤੋਂ ਵਾਪਿਸ ਆਏ ਤਾਂ ਇੱਥੇ ਹੀ ਬਿਰਾਜੇ ਸਨ। ਕਬਰਸਤਾਨ ਦੇ ਕੋਲ ਕਾਜ਼ੀਆਂ ਦਾ ਬਾਗ ਜੋ ਸੁੱਕਾ ਪਿਆ ਸੀ, ਪਰ ਗੁਰੂ ਜੀ ਦੀ ਆਮਦ ਨਾਲ ਹਰਾ ਹੋ ਗਿਆ। ਇਹ ਕੌਤਕ ਦੇਖ ਕੇ ਕਾਜ਼ੀ ਨੇ ਇਹ ਬਾਗ ਗੁਰੂ ਜੀ ਨੂੰ ਭੇਟ ਕਰ ਦਿੱਤਾ ਸੀ। ਸੁਨਾਰ ਢੋਲੀ ਗੁਰਦੁਆਰਾ ਸਾਹਿਬ, ਇਹ ਤਖਤ ਸਾਹਿਬ ਦੇ ਪੱਛਮ ਵੱਲ 1 ਕਿਲੋਮੀਟਰ ਦੀ ਦੂਰੀ 'ਤੇ ਹੈ। ਇਹ ਉਹ ਜਗ੍ਹਾ ਹੈ ਜਿੱਥੇ ਮਰਦਾਨਾ ਲਾਲ ਵੇਚਣ ਲਈ ਸੁਨਿਆਰਿਆਂ ਦੇ ਮੁਹੱਲੇ ਗਿਆ ਸੀ। ਮੁਰਲੀਧਰ ਨਾਮਕ ਸੁਨਿਆਰ ਨੇ ਸਾਲਸ ਰਾਏ ਜੌਹਰੀ ਬਾਰੇ ਦੱਸਿਆ ਸੀ ਕਿ ਉਹੀ ਇਸ ਲਾਲ ਦੀ ਕੀਮਤ ਦੇ ਸਕਦਾ ਹੈ। ਮੁਰਲੀਧਰ ਦੀ ਬੇਨਤੀ 'ਤੇ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਪਹੁੰਚੇ ਸਨ। ਗੁਰਦੁਆਰਾ ਗਊ ਘਾਟ, ਜਿੱਥੇ ਗੁਰੂ ਨਾਨਕ ਦੇਵ ਜੀ ਭਗਤ ਜੈਤਮਲ ਨੂੰ ਮਿਲੇ ਸਨ। ਉਸ ਸਮੇਂ ਭਗਤ ਜੀ ਦੀ ਉਮਰ 350 ਸਾਲ ਸੀ। ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੇਰੀ ਮੁਕਤੀ ਕਰੋ, ਗੰਗਾ ਇਸ਼ਨਾਨ ਲਈ ਜਾਇਆ ਨਹੀਂ ਜਾਂਦਾ। ਗੁਰੂ ਜੀ ਨੇ ਕਿਹਾ, ਹਾਲੇ ਉਹ ਸਮਾਂ ਨਹੀਂ ਆਇਆ। ਫਿਰ ਜਦੋਂ ਗੁਰੂ ਤੇਗ ਬਹਾਦਰ ਜੀ ਇੱਥੇ ਪਹੁੰਚੇ ਤਾਂ ਭਗਤ ਜੀ ਦੀ ਮੁਕਤੀ ਹੋਈ ਸੀ। ਉਸ ਸਮੇਂ ਦੇ ਥੰਮ੍ਹ ਅਜੇ ਵੀ ਇੱਥੇ ਮੌਜੂਦ ਹਨ। ਗੁਰਦੁਆਰਾ ਹਾਂਡੀ ਸਾਹਿਬ ਤਖਤ ਸਾਹਿਬ ਤੋਂ ਲਗਭਗ 18 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਪਵਿੱਤਰ ਗੰਗਾ ਨਦੀ ਕੰਢੇ 'ਤੇ ਸਥਿਤ ਹੈ। ਇਹ ਉਹ ਸਥਾਨ ਹੈ ਜਦੋਂ ਮਾਤਾ ਗੁਜਰੀ ਜੀ ਦਾ ਪਰਿਵਾਰ ਸਮੇਤ ਪਟਨਾ ਸਾਹਿਬ ਛੱਡ ਕੇ ਅਨੰਦਪੁਰ ਸਾਹਿਬ ਜਾ ਰਹੇ ਸਨ ਤਾਂ ਇੱਥੇ ਪਹੁੰਚਦਿਆਂ ਰਾਤ ਪੈ ਗਈ ਸੀ ਤੇ ਉਹ ਇੱਥੇ ਹੀ ਠਹਿਰੇ ਸਨ। ਦਾਨਾਪੁਰ ਦੀ ਸੰਗਤ ਨੇ ਗੁਰੂ ਪਰਿਵਾਰ ਦੀ ਬਹੁਤ ਸੇਵਾ ਕੀਤੀ। ਇੱਕ ਬਿਰਧ ਮਾਤਾ ਜਮਨੀ ਖਿਚੜੀ ਬਣਾ ਕੇ ਲਿਆਈ ਸੀ, ਜਿਸ ਦੀ ਸੇਵਾ ਭਾਵਨਾ ਤੋਂ ਗੁਰੂ ਜੀ ਬਹੁਤ ਖੁਸ਼ ਹੋਏ ਸਨ ਤੇ ਉਸ ਹਾਂਡੀ 'ਚੋਂ ਸਭ ਨੂੰ ਖਿਚੜੀ ਵਰਤਾਈ ਸੀ। ਮਾਤਾ ਨੇ ਕਿਹਾ, ਤੁਹਾਡੇ ਦਰਸ਼ਨ ਕਿਵੇਂ ਹੋਣਗੇ? ਬਾਲ ਗੁਰੂ ਨੇ ਕਿਹਾ, ਜਦੋਂ ਤੱਕ ਇਸ ਬਰਤਨ 'ਚ ਖਿਚੜੀ ਬਣ ਕੇ ਵਰਤੇਗੀ, ਮੇਰੇ ਦਰਸ਼ਨ ਹੁੰਦੇ ਰਹਿਣਗੇ। ਪਿਤਾ ਜੀ ਦੇ ਹੁਕਮ ਅਨੁਸਾਰ 1671 ਈਸਵੀ 'ਚ ਬਾਲ ਗੋਬਿੰਦ ਰਾਏ ਵੀ ਪਰਿਵਾਰ ਨਾਲ ਅਨੰਦਪੁਰ ਆ ਗਏ ਸਨ।